ਮੈਂ 8 ਸਾਲ ਇਸ ਘਰ ਤੋਂ ਬਾਹਰ ਜਾ ਕੇ ਬਹਿ ਰਿਹਾ ਹਾਂ ਅੱਜ ਇਹਨਾਂ ਨੇ ਮੇਰੀ ਮਿਹਨਤ ਤਰਲਾ ਜਿਹੜੀ ਸੁਣ ਲਈ ਹੈ ਮੈਂ ਇਹਨਾਂ ਦਾ ਧੰਨਵਾਦ ਕਰਨਾ ਵਾ ਕਾਲੀ ਦਲ ਨੇ ਮੈਨੂੰ ਬਹੁਤ ਕੁਝ ਦਿੱਤਾ ਵਾ ਮੈਨੂੰ ਵਜ਼ੀਰ ਵੀ ਬਣਾਇਆ 10 ਸਾਲ ਮੈਨੂੰ ਸ਼ਰੋਣੀ ਕਮੇਟੀ ਦਾ ਮੈਂਬਰ ਵੀ ਸੀ 22-30 ਸਾਲ ਤੋਂ ਮੈਂ ਵਰਤਦਾ ਰਿਹਾ 32 ਸਾਲ ਮੈਂ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਵਾਂ ਔਰ ਮੈਂ ਤੇ ਕਾਲੀ ਦਲ ਦਾ ਦੇਣ ਹੀ ਨਹੀਂ ਦੇ ਸਕਦਾ ਤੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਮੇਰੇ ਘਰ ਵਾਪਸੀ ਕੀਤੀ ਹੈ ਤੇ ਮੈਨੂੰ ਇਹ ਖੁਸ਼ੀ ਹੈ ਕਿ ਮੈਂ ਜੰਮਿਆ ਵੀ ਕਾਲੀ ਸੀਗਾ ਤੇ ਮਰਨਾ ਵੀ ਕਾਲੀ ਮਰਾਂਗਾ ਵੀ ਕਾਲੀ ਹੁਣ ਇਸ ਕਰਕੇ ਮੈਨੂੰ ਮੇਰਾ ਮਾੜਾ ਦੌਰ ਨਿਕਲ ਗਿਆ ਜਿਹੜਾ ਮੇਰੇ ਖਰੀਦੇ ਜਾਣ ਵਾਲਾ ਦੌਰ ਸੀ ਉਹ ਮੇਰਾ ਖਤਮ ਹੋ ਗਿਆ ਮੈਂ ਆਪਣੇ ਘਰ ਵਾਪਸ ਚਲਾ ਗਿਆ ਮੈਨੂੰ ਜਦੋਂ ਬੜੀ ਖੁਸ਼ੀ ਵਾਲੀ ਗੱਲ ਕੋਈ ਬੜੇ ਔਕੇ ਦੌਰ ਤੇ ਵਾਪਸੀ ਹੋਈ ਹੈ ਜਦੋਂ ਜਦੋਂ ਪਾਰਟੀ ਦੇ ਵਿੱਚ ਸਾਰੇ ਸੀਨੀਅਰ ਲੀਡਰ ਜਿਹੜੇ ਛੱਡ ਕੇ ਜਾ ਰਹੇ ਨੇ ਔਰ ਤੁਸੀਂ ਸ਼ਾਮਲ ਹੋਏ ਕਿ ਚਨੋਤੀ ਕਿੱਟੀ ਵਿੱਚੋਂ ਇਸੇ ਪਾਰਟੀ ਨੇ ਹੀ ਰਾਜ ਕਰਨਾ ਮੈਂ ਇਸੇ ਪਾਰਟੀ ਨੂੰ ਹੀ ਸ਼ਕਤੀ ਲੋਕਾਂ ਨੇ ਦੇਣੀ ਹੈ ਐਸੇ ਵੇਲੇ ਸਮਝਣ ਦੀ ਲੋੜ ਹੈ ਕਿ ਸਾਰੀਆਂ ਏਜੰਸੀਆਂ ਸ਼ਰੂਮੀ ਕਾਲੀ ਦਲ ਨੂੰ ਪੈ ਗਈਆਂ ਨੇ ਪਹਿਲਾਂ ਕਾਂਗਰਸ ਦੇ ਵੇਲੇ ਪਈਆਂ ਸੀ ਕਾਲੀ ਦਲ ਦਾ ਬੇੜਾ ਘਰ ਕਰ ਦਿੱਤਾ ਮੈਂ ਉਦੋਂ ਤਾਕਤ ਵਿੱਚ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੀ ਇਲੈਕਸ਼ਨ ਕੈਂਸਲ ਹੋ ਗਈ ਸੀ ਕਨਵੇਂ ਵਾਲੀ 36 38 ਕੈਂਡੀਡੇਟ ਜਿਹੜੇ ਨੇ ਐਮਐਲਏ ਇਲੈਕਸ਼ਨ ਲੜ ਰਹੇ ਸੀ ਅਕਾਲੀ ਦਲ ਦੇ ਉਹ ਮਾਰੇ ਗਏ ਸ਼ਹੀਦ ਹੋ ਗਏ ਬਾਦਲ ਸਾਹਿਬ ਇੱਕ ਪਾਸੇ ਸਤਕਾਰ ਤੇ ਜਾਂਦੇ ਸੀ ਇੱਕ ਪਾਸੇ ਪਬਲਿਕ ਵਿੱਚ ਜਾ ਕੇ ਤੇ ਪਾਰਟੀ ਦੀ ਕਮੂਸੀ ਕਰਦੇ ਸੀ ਇਦੋਂ ਮਾਰਾ ਸਮਾਂ ਸ਼ਾਇਦ ਅਕਾਲੀ ਦਲ ਤੇ ਕਦੇ ਹੀ ਆਏ ਅੱਜ ਤੇ ਅਕਾਲੀ ਦਲ ਜੀਦਾ ਵਾ ਅਕਾਲੀ ਦਲ ਦੇ ਤਿੰਨ ਐਮਐਲਏ ਵੀ ਨੇ ਲੜਦੇ ਹੀ ਨੇ ਨਾ ਘਰਾਂ ਵਿੱਚ ਲੜਾਈ ਹੁੰਦੀ ਹੈ ਭਰਾਵਾਂ ਭਰਾਵਾਂ ਦੀ ਹੁੰਦੀ ਹੈ ਇਹ ਭਰਾ ਨੇ ਲੜਾਈ ਹੁੰਦੀ ਏ ਜਿਹੜੇ ਅਣਖੀ ਲੋਕ ਨੇ ਉਹ ਵਾਪਸ ਆਉਂਦੇ ਨੇ ਹੈ ਸਾਰੇ ਅਣਖ ਵਾਲੇ ਹੀ ਨੇ ਏਜੰਸੀਆਂ ਸਾਨੂੰ ਖਰਾਬ ਕਰਦੀਆਂ ਨੇ ਕੋਈ ਕਾਂਗਰਸ ਵਿੱਚ ਤੇ ਸਿੱਧਾ ਨਹੀਂ ਗਿਆ ਕੋਈ ਭਾਜਪਾ ਵਿੱਚ ਸਿੱਧਾ ਤਾਂ ਨਹੀਂ ਗਿਆ ਰੋਸ ਕੇ ਬਾਹਰ ਬੈਠੇ ਹੋਏ ਨੇ ਨਾ ਇਹਨਾਂ ਦਾ ਧਰਲਾ ਮਾਰਾਂਗੇ ਮਿੰਟ ਕਰਾਂਗੇ ਢਿੰਸੇ ਦੀ ਸਾਰੀ ਉਮਰ ਸੈਕੰਡ ਕਮਾਂਡ ਬਾਦਲ ਦੀ ਸੰਭਾਲ ਰਿਆ ਵਾ ਵੱਡਾ ਲੀਡਰ ਦੰਮਿੰਤ ਕਰਕੇ ਉਹਨੂੰ ਲਿਆਵਾਂਗੇ ਬਈ ਕਾਲੀ ਦਲ ਵਿੱਚ ਆਖਰੀ ਸਾਹਿਬ ਵੀ ਕਾਲੀ ਦਲ ਚ ਲੈ ਔਰ ਕਾਲੀ ਦਲ ਨੂੰ ਤਾਕਤ ਦੇ ਕਾਲੀ ਦਲ ਨੂੰ ਜਿੰਦਾ ਕਰ ਕਾਲੀ ਦਲ ਚ ਜਾਣ ਪਾ ਇਹ ਜ਼ਰੂਰ ਕਵਾਂਗੇ ਉਹਨਾਂ ਨੂੰ ਬੇਨਤੀ ਕਰਾਂਗੇ ਵੱਡੇ ਲੀਡਰ ਵੱਡਾ ਇਲਜ਼ਾਮ ਲਾ ਰਹੇ ਆਪਣੀ ਹੀ ਪਾਰਟੀ ਕੋਈ ਗੱਲ ਨਹੀਂ ਕੀ ਭਰਾ ਭਰਾ ਲੜਪਨ ਤੇ ਇੱਕ ਦੂਜੇ ਨੂੰ ਬੁਰੇ ਦੇ ਘਰ ਤੱਕ ਪੈ ਜਾਂਦੇ ਨੇ ਕੋਈ ਗੱਲ ਨਹੀਂ ਕੀ ਸਭ ਠੀਕ ਹੋ ਜਾਊਗਾ ਇਹਦੇ ਕੋਈ ਦੋ ਰਹਿਮ ਨਹੀਂ ਕੀ ਸਰ ਇਹ ਕਹਿੰਦੀ ਕਿ ਉਹਨਾਂ ਨੂੰ ਲੈ ਕੇ ਛੁੱਲਾ ਟੈਕਸੀਆਂ ਪਰਚੀਆਂ ਨੂੰ ਮਿਲ ਰਹੀਆਂ ਟੋਰਾ ਸਾਹਿਬ ਤੋਂ ਵੱਡੀ ਸ਼ਕਤੀ ਕੋਈ ਨਹੀਂ ਹੈ ਨਾ ਤਲਵੰਡੀ ਸਾਹਿਬ ਤੇ ਟੋਰਾ ਸਾਹਿਬ ਤੇ ਬਾਦਲ ਸਾਹਿਬ ਤਿੰਨ ਮੂਰਤੀਆਂ ਸੀਆਂ ਪੰਜਾਬ ਦੀਆਂ ਜਿਹੜੀਆਂ ਰਾਜਨੀਤਿਕ ਸਿਆਸੀ ਲੜਾਈਆਂ ਲੜਦੀਆਂ ਕਈ ਵਾਰ ਤਿੰਨੇ ਲੜ ਪਿੰਦੇ ਹੁੰਦੇ ਲੋਕ ਜਦੋਂ ਆਤਾ ਦਾ ਵੇਲਾ ਉਹਨਾਂ ਤਿੰਨੇ ਇਕੱਠੇ ਹੋ ਜਾਣੇ ਇਹਨਾਂ ਵੀ ਇਕੱਠੇ ਹੋਣਾ ਵਾ ਐਵੇਂ ਲੋਕੀ ਲੋਕੀ ਕਹੀ ਜਾਂਦੇ ਪਾੜ ਪਾਈ ਜਾਂਦੇ ਨੇ ਇਹਨਾਂ ਇਕੱਠੇ ਹੋਣਾ ਵਾ ਭਰਾ ਨੇ ਭਰਾਵਾਂ ਨੂੰ ਬਣਾਉ ਉਹ ਜ਼ਰੂਰ ਬਣਾਵਾਂਗੇ ਆਪਣਾ ਟੱਬਰ ਆ ਕੁੰਬਾ ਘਟਾ ਉਹਨਾਂ ਨੂੰ ਜਿੰਨੀ ਜਿੰਨੀ ਪੀੜ ਉਹਨਾਂ ਨੂੰ ਐ ਹੋਰ ਕਿਹਨੂੰ ਹੋਣੀ ਨਹੀਂਗੀ ਇਕ ਤੁਲਾ ਟੈਕਸ ਨੂੰ ਲੈ ਕੇ ਜਿਹੜੇ ਪੱਤੀਆਂ ਜਿਹੜੀਆਂ ਉਹ ਨਹੀਂ ਦਿੱਤੇ ਪੰਚਾਇਤੀ ਚੋਣਾਂ ਨੇ ਔਰ ਪੰਚਾਇਤ ਦੀ ਚੋਣਾਂ ਦਾ ਘਾਣ ਕੀਤਾ ਸੀ ਪਹਿਲਾਂ ਕਾਂਗਰਸ ਨੇ ਹੁਣ ਬੇੜਾ ਗਰਕ ਕਰ ਦਿੱਤਾ ਵਾ ਆਮ ਨੇ ਔਰ ਮੈਂ ਸਮਝ ਨਾ ਮੈਂ ਲੋਕਤੰਤਰ ਦੇ ਨਾਂ ਤੇ ਕਲੰਕ ਹੈ ਮੁੱਢਲੀ ਜਿਹੜੀ ਲੜਾਈ ਇਹਨਾਂ ਨੇ ਖਤਮ ਕਰ ਦਿੱਤੀ ਲੋਕਤੰਤਰ ਦੀ ਗਾਂ ਕਿਹੜਾ ਸੁਧਾਰ ਕਰਨਗੇ ਮੈਂ ਅੱਜ ਬੇਨਤੀ ਕਰਨਾ ਹੱਥ ਜੋੜ ਕੇ ਹਾਈ ਕੋਰਟ ਨੂੰ ਤੇ ਸੁਪਰੀਮ ਕੋਰਟ ਨੂੰ ਉਹ ਦਖਲ ਦੇਣ ਜਾਣ ਨਾਮਿਨੇਟ ਪੰਚਾਇਤਾਂ ਕਰ ਲੈਣ ਤੇ ਜਾਂ ਫਿਰ ਖੁੱਲਾ ਜਿਹੜਾ ਮਰਜ਼ੀ ਆਣ ਕੇ ਲੜੇ ਜੇ ਕਹਤੇ ਐਲੀਕੇਸ਼ਨ ਹੋਏਗਾ ਤੇ ਉਹਨੂੰ ਮਹੀਨੇ ਦੋ ਮਹੀਨੇ ਵਿੱਚ ਅਦਾਲਤ ਸੁਣ ਕੇ ਤੇ ਉਹਨੂੰ ਕੈਂਸਲ ਕਰ ਤੋਂ ਉਹ ਸਰਪੰਚ ਨੂੰ ਲਾ ਦੇ ਲੇਕਿਨ ਲੋਕਾਂ ਨੂੰ ਮੈਦਾਨ ਵਿੱਚ ਚਾਰ ਕੇ ਲੋਕਾਂ ਦੀ ਰਹਿਤ ਲੈ ਲੈ ਸਕਣ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ ਪਰ ਪੰਚਾਇਤ ਘਰ ਚ ਆ ਕੇ ਲੜਦੇ ਆ ਜਾਂ ਵੀਡੀਓ ਦਫ਼ਤਰ ਲੜਦੇ ਆ ਉਹ ਤੇ ਗਲਤੀ ਹੈ ਉਹ ਉਹਦੀ ਡੈਮੋਕ੍ਰੇਸੀ ਨਾਲ ਲੜਨਾ ਚਾਹੀਦਾ ਲੋਕ ਲੋਕ ਬੰਦ ਕਰਨ ਹਾਂ ਕੱਢਣ ਹਾਂ ਮਜਾਰੇ ਕਰਨ ਲੋਕਾਂ ਨੂੰ ਲੋਭ ਬੰਦਾ ਅਸੀਂ ਵੀ ਨਾਲ ਸਾਧਾਂਗੇ ਸਾਰੀਆਂ ਪਾਰਟੀਆਂ ਲੜਦੀਆਂ ਰਹੀਆਂ ਨੇ ਕਾਂਗਰਸ ਦੇ ਖਿਲਾਫ ਵਿਰੋਧੀਆਂ ਦਾ ਕਿੱਦਾਂ ਹੁਣ ਪਾਰ ਕਰੋ ਪਹਿਲਾਂ ਨਹੀਂ ਕੋਈ ਵੀਡੀਓ ਵਾਰ ਲੋ ਡੀਸੀ ਨੂੰ ਬੜਾ ਬਤਮੀਜ਼ਾ ਬੋਲੇ ਆਪਸਾਰ ਵਿਰੋਧੀ ਆ ਵਿਰੋਧੀ ਆਪੇ ਮਰ ਜਾਂਦਾ ਜਿਹੜਾ ਸਿਧਾਂਤੋਂ ਡਿੱਗ ਪਵੇ ਨਾ ਉਹਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਬਚਾਉਂਦੀ ਸਿਧਾਂਤਕ ਲੜਾਈ ਲਾਨੀ ਚਾਹੀਦੀ ਏ ਜਰਾਸ ਨੇ ਕਾਂਗਰਸ ਦੇ ਲੀਡਰ ਬੜੇ ਬਤਵੇ ਜੀ ਨਾਲ ਬੋਲੇ ਡੀਸੀ ਸਾਫ਼ ਕੀ ਇੱਥੇ ਕਰਾਂ ਤੁਹਾਡਾ ਮੈਂ ਤਾਂ ਉਹਨਾਂ ਨੂੰ ਕਾਹਗਾ ਰੱਬ ਸਮਾਤੀ ਬਖਸ਼ੇ ਆਈਏ ਆਸ ਤੇ ਆਈਪੀਐਸ ਦੋ ਅਫਸਰ ਹੁੰਦੇ ਨੇ ਜਿਨ੍ਹਾਂ ਨੇ ਸਾਰਿਆਂ ਨੂੰ ਇਨਸਾਫ ਦੇਣਾ ਹੈ ਜੇ ਉਹਨਾਂ ਨਾਲ ਹੀ ਲੜਾਈ ਲਾਣੀ ਹੈ ਤੇ ਫਿਰ ਤੇ ਗਵਰਨੀ ਰਾਜ ਹੋ ਗਿਆ ਇਹ ਇੱਕ ਉਹਨਾਂ ਨਾਲ ਲੜਾਈ ਡੈਮੋਕ੍ਰੇਸੀ ਨਾਲ ਉਹਨਾਂ ਦੇ ਵਿੱਚ ਵੀ ਅੱਜ ਸਿੱਪਤਾਂ ਲੋਕ ਕਰ ਰਹੇ ਨੇ ਵੀ ਨਾ ਤ੍ਰਿਪਤ ਬਾਜਵਾਹ ਖਿਲਾਫ ਬੋਲਿਆ ਉੱਥੇ ਚੁੱਪ ਕਰਕੇ ਖਲੋਰਿਆ ਤੇ ਪ੍ਰਤਾਪ ਬਾਜਵਾ ਵੀ ਚੁੱਪ ਕਰਕੇ ਖਲੋਰਿਆ ਵੀ ਇਹ ਡੈਮੋਕ੍ਰੇਸੀ ਦਾ ਬੇੜਾਗਰ ਕਰਨ ਦੇ ਬੋਲ ਬੋਲ ਕੇ ਰਨਗਾਤਾ ਉਹ ਜੀ ਡੀਸੀ ਸਾਹਿਬ ਨੂੰ ਹੱਕ ਹੈਗਾ ਕਿ ਉਹ ਆਪਣੇ ਦਫ਼ਤਰ ਚ ਕੱਢਣ ਦਾ ਮੈਂ ਸਮਝਦਾ ਕਿ ਡੀਸੀ ਸਾਹਿਬ ਹਰ ਇੱਕ ਦੀ ਗੱਲ ਸੁਣਨੀ ਚਾਹੀਦੀ ਹੈ ਡੀਸੀ ਜਿਹੜਾ ਵਾ ਉਹ ਸਾਰੀਆਂ ਪਾਰਟੀਆਂ ਦਾ ਸਾਰੀ ਜਨਤਾ ਦਾ ਇੱਕ ਹੈੱਡ ਹੈ ਵਿਰੋਧੀਆਂ ਦਾ ਵੀ ਹੁਕਮਰਾਨ ਵਾਲਿਆਂ ਦਾ ਵੀ ਦੂਜਿਆਂ ਦਾ ਲੇਕਿਨ ਜੇ ਜਾ ਕੇ ਤੇ ਡੀਸੀ ਦੇ ਦਫ਼ਤਰ ਵਿੱਚ ਹੀ ਆਪਾਂ ਪਿਸ਼ਾਬ ਕਰਨ ਲੱਗ ਪਈਏ ਤੇ ਉਹ ਉਹਨੂੰ ਕੱਢਣਾ ਚਾਹੀਦਾ ਕਿ ਨਹੀਂ ਕੱਢਣਾ ਚਾਹੀਦਾ ਪੁਛਾਤੇ ਨਹੀਂ ਕਰਨਾ ਚਾਹੀਦਾ ਉੱਥੇ